ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਗੁਨੀਤ ਕੌਰ।
ਤੁਸੀਂ 10th ਦੇ ਵਿੱਚੋਂ ਦੀ ਟੌਪ ਕੀਤਾ ਹੈ, ਸਭ ਤੋਂ ਪਹਿਲਾਂ ਉਹਦੇ ਲਈ ਮੁਬਾਰਕਬਾਦ। ਤੇ ਇਸ Top ਦਾ ਜਿਹੜਾ ਸਿਹਰਾ ਹੈ, ਉਹ ਤੁਸੀਂ ਕਿਸ ਦੇ ਸਿਰ ਸਜਾ ਰਹੇ ਹੋ?
Thank you. ਆਪਣੀ ਫੈਮਿਲੀ।
ਫੈਮਿਲੀ ਦੇ?
ਹਾਂਜੀ।
ਤੇ ਕਿਵੇਂ ਤੁਹਾਨੂੰ ਲੱਗ ਰਿਹਾ ਇਸ ਵਕਤ ਕਿ ਤੁਸੀਂ 10th ਦੇ ਵਿੱਚ ਟੌਪ ਕੀਤਾ, ਡਿਸਟ੍ਰਿਕਟ 'ਚੋਂ ਸੈਕਿੰਡ ਨੰਬਰ ਤੇ ਹੋ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰਾ ਸੁਪਨਾ ਸੱਚ ਹੋਇਆ, ਜਿਸ ਲਈ ਮੈਂ ਪੂਰਾ ਸਾਲ ਮਿਹਨਤ ਕੀਤੀ ਸੀ।
ਫੈਮਿਲੀ ਦੇ ਵੱਲੋਂ ਕਿਹੋ ਜਿਹਾ ਸਪੋਰਟ ਰਿਹਾ ਤੁਹਾਨੂੰ?
ਪੂਰਾ ਸਪੋਰਟ ਰਿਹਾ, ਹਰ ਵਕਤ ਸਪੋਰਟ ਰਿਹਾ।
ਤੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਣਾ ਫਿਊਚਰ ਜਿਹੜਾ ਉਹ ਤੁਸੀਂ ਕਿਵੇਂ ਦਾ ਦੇਖਦੇ ਹੋ?
ਮੈਂ ਆਪਣਾ ਫਿਊਚਰ ਇੱਕ ਕੀਰਤਨੀਏ ਦੇ ਵਾਂਗੂ ਦੇਖਦੀ ਹਾਂ, ਐਜ਼ ਅ ਕੀਰਤਨੀਆ।
ਕੀਰਤਨ ਕਰਨ ਦਾ ਸ਼ੌਂਕ ਹੈ ਜੀ ਤੁਹਾਨੂੰ?
ਹਾਂਜੀ।
ਤੇ ਇੱਥੇ ਜਾਣਨਾ ਚਾਹੁੰਦੀ, ਫੈਮਿਲੀ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ?
ਸਾਰੇ ਬਹੁਤ ਖੁਸ਼ ਨੇ ਐਂਡ ਸਾਰੇ ਮਤਲਬ ਜਿਹੜੇ ਫੋਨ ਆ ਰਹੇ ਆ ਸਾਰਿਆਂ ਵੱਲੋਂ ਅਤੇ ਸਾਰਿਆਂ ਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ।
ਤੇ ਗੁਨੀਤ, ਕਿੰਨਾ ਕੁ ਸਮਾਂ ਤੁਸੀਂ ਆਪਣੀ ਪੜ੍ਹਾਈ ਨੂੰ ਦਿੰਦੇ ਸੀਗੇ?
ਜਿੰਨਾ ਸਮਾਂ ਮੈਂ ਦੇ ਸਕਦੀ ਸੀ ਉਨਾ ਦਿੱਤਾ। ਫਸਟ ਪ੍ਰਾਇਓਰਟੀ ਆਪਣੀ ਪੜ੍ਹਾਈ ਨੂੰ ਦਿੱਤੀ।
ਟੋਟਲ ਮਾਰਕਸ ਕਿੰਨੇ ਨੇ ਤੁਹਾਡੇ?
498 ਆਊਟ ਆਫ 500।
99.6% ਨਾ?
ਹਾਂਜੀ।
ਠੀਕ ਹੈ ਜੀ। ਤੇ ਜਿਹੜੇ ਤੁਹਾਨੂੰ ਦੇਖ ਰਹੇ ਨੇ ਇਸ ਵਕਤ ਹੋਰ ਸਟੂਡੈਂਟਸ, ਉਹਨਾਂ ਲਈ ਕੋਈ ਖਾਸ ਸੁਨੇਹਾ?
ਕਿ ਜੋ ਵੀ ਤੁਹਾਡਾ ਟਾਰਗੇਟ ਆ, ਉਹਨੂੰ ਬਸ ਉਹਨੂੰ ਯਾਦ ਰੱਖੋ ਅਤੇ ਮਿਹਨਤ ਕਰੀ ਜਾਓ, ਬਾਕੀ ਰੱਬ 'ਤੇ ਛੱਡ ਦਿਓ।
ਠੀਕ ਹੈ ਜੀ, thank you. ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਬੇਟੀ ਗੁਨੀਤ ਦੇ ਵੱਲੋਂ ਟੌਪ ਕੀਤਾ ਗਿਆ, ਸਭ ਤੋਂ ਪਹਿਲਾਂ ਉਹਦੇ ਲਈ ਮੁਬਾਰਕਬਾਦ। ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ?
ਧੰਨਵਾਦ ਜੀ, ਬਹੁਤ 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 ਅੱਛਾ ਲੱਗ ਰਿਹਾ ਜੀ। ਜਿਹੜੇ ਉਹਨੇ ਸਾਲ ਪਹਿਲਾਂ ਸੁਪਨਾ ਦੇਖਿਆ ਸੀ ਤੇ ਚਲੋ ਪ੍ਰਮਾਤਮਾ ਦੀ ਮਿਹਰ ਨਾਲ ਉਹ ਸੱਚ ਹੋ ਗਿਆ।
ਤੇ ਕਿੰਨਾ ਕੁ ਸਮਾਂ ਜਿਹੜਾ ਬੇਟੀ ਤੁਹਾਡੀ ਪੜ੍ਹਾਈ ਨੂੰ ਦਿੰਦੀ ਸੀ ਔਰ ਇਹ ਟੌਪ ਜਿਹੜਾ ਬੇਟੀ ਦੇ ਵੱਲੋਂ ਕੀਤਾ ਗਿਆ, ਪਰਿਵਾਰ ਦੀ ਮਿਹਨਤ ਕਿੱਦਾਂ ਦੀ ਰਹੀ ਹੈ?
ਸਾਰੇ ਪਰਿਵਾਰ ਨੇ ਰਲ ਕੇ ਜੀ ਸਪੋਰਟ ਕੀਤੀ ਇਹਦੀ। ਇਹਦਾ ਕੰਮ ਸੀ ਸਿਰਫ ਪੜ੍ਹਨਾ, ਬਾਕੀ ਜੋ ਜਿਹੜੀਆਂ ਸਰਵਿਸਿਜ਼ ਸੀ ਉਹਨੂੰ ਬੈਠੀ ਨੂੰ ਹੀ ਮਿਲਦੀਆਂ ਸੀਗੀਆਂ, ਚਾਹੇ ਪਾਣੀ ਪੀਣਾ, ਚਾਹੇ ਕੋਈ ਖਾਣਾ ਖਾਣਾ, ਤੇ ਉਹ ਸਾਰਾ ਕੁਝ ਇਹਦੇ ਤੱਕ ਪਹੁੰਚਦਾ ਹੁੰਦਾ ਸੀ। ਬਸ ਇਹਦੀ ਡਿਊਟੀ ਸੀ ਵੀ ਤੂੰ ਪੜ੍ਹਨਾ ਆ।
ਅੱਛਾ, ਇਹ ਦੱਸੋ ਕਿ ਬੇਟੀ ਦਾ ਅੱਗੇ ਸੁਪਨਾ ਹੈ, ਉਹ ਕਹਿ ਰਹੀ ਹੈ ਕਿ ਮੈਂ ਆਪਣਾ ਫਿਊਚਰ ਐਜ਼ ਅ ਕੀਰਤਨੀਆ ਵੀ ਦੇਖਦੀ ਹਾਂ, ਮੈਂ ਕੀਰਤਨ ਕਰਨਾ ਚਾਹੁੰਦੀ ਹਾਂ। ਹੋਰ ਇਹ ਤੋਂ ਇਲਾਵਾ ਪ੍ਰੋਫੈਸ਼ਨਲ ਲਾਈਫ ਜਿਹੜੀ ਹੈ, ਕਿਸ ਤਰੀਕੇ ਦੀ ਤੁਸੀਂ ਦੇਖਦੇ ਹੋ ਆਪਣੀ ਬੇਟੀ ਦੀ?
ਜੀ। ਜੀ, ਪੜ੍ਹਾਈ ਤੇ ਕਰੇਗੀ ਵਧੀਆ, ਪਰ ਜੋ ਨਾਲ ਨਾਲ ਜਿਹੜੇ ਇਹਦੇ ਸ਼ੌਂਕ ਆ ਉਹ ਵੀ ਜਾਰੀ ਰਹਿਣਗੇ। ਜੇ ਉਹ ਸਿੱਖਦੀ ਆ ਜਿਹੜੀ ਚੀਜ਼, ਚਾਹੇ ਕੀਰਤਨ ਸਿੱਖਦੀ ਆ ਜਾਂ ਹੋਰ ਵੀ ਇਹਦਾ ਸ਼ੌਂਕ ਹੈ, ਉਹ ਨਾਲ ਨਾਲ ਸਿੱਖਦੀ ਰਹੇਗੀ ਜਿਹੜੀ, ਤੇ ਨਾਲ ਜਿਹੜੀ ਮੇਨ ਜਿਹੜੀ ਸਟੱਡੀ ਆ, ਬੇਸਿਕ ਜਿਹੜੀ ਸਟੱਡੀ ਆ ਚੱਲਦੀ, ਉਹ ਨਾਲ ਚੱਲਦੀ ਰਹੇਗੀ, ਜਿਸ ਤਰ੍ਹਾਂ ਇਹਦੀ ਅੱਗੋਂ ਦੀ ਰੁਚੀ ਹੋਏਗੀ ਜਿਸ ਸਬਜੈਕਟ ਦੇ ਵਿੱਚ।
ਗਗਨ ਜੀ, ਬਹੁਤ ਸਾਰੇ ਮਾਪੇ ਇਸ ਵਕਤ ਤੁਹਾਨੂੰ ਦੇਖ ਰਹੇ ਨੇ, ਖਾਸ ਤੌਰ ਤੇ ਕੀ ਸੁਨੇਹਾ ਉਹਨਾਂ ਨੂੰ?
ਸਾਰੇ ਜਿਹੜੇ ਮਾਤਾ ਪਿਤਾ ਦੇਖ ਰਹੇ ਨੇ, ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਵੀ ਬੱਚਿਆਂ ਨੂੰ ਕਹੋ ਵੀ ਤੁਸੀਂ ਸੁਪਨੇ ਦੇਖੋ, ਪਰਮਾਤਮਾ ਆਪੇ, ਮਿਹਨਤ ਜੇ ਤੁਸੀਂ ਕਰੋਗੇ, ਪਰਮਾਤਮਾ ਸੁਪਨਿਆਂ ਨੂੰ ਜ਼ਰੂਰ ਇੱਕ ਨਾ ਇੱਕ ਦਿਨ ਸੱਚ ਕਰੇਗਾ।
ਠੀਕ ਹੈ ਜੀ।